ਬਾਬਾ ਜੀ, ਮੈਂ ਚਾਹੂੰਗਾ ਤੁਸੀਂ ਇਸ ਇਲਾਕੇ ਤੋਂ ਬੜੀ ਚੰਗੀ ਤਰ੍ਹਾਂ ਵਾਕਿਫ ਹੋ ਤੇ ਬੜੇ ਹੜ੍ਹ ਤੁਸੀਂ ਆਪਦੇ ਪਿੰਡੇ ਤੇ ਹੰਢਾਏ ਆ, ਇਥੋਂ ਦੇ ਲੋਕਾਂ ਨੇ ਵੀ ਚੀਜ਼ਾਂ ਹੰਢਾਈਆਂ ਨੇ। ਇਸ ਵਕਤ ਸਿਚੁਏਸ਼ਨ ਕੀ ਹੈਗੀ ਹੈ ਔਰ ਸਭ ਤੋਂ ਇੰਪੋਰਟੈਂਟ ਸਵਾਲ ਜਿਹੜਾ ਕਿ ਦੂਰ ਦਰਾਡੇ ਬੈਠੇ ਪੰਜਾਬੀ ਵਿਦੇਸ਼ਾਂ ਚੋਂ ਕਰਦੇ ਨੇ, ਚਾਹੀਦਾ ਕੀ ਹੈ ਲੋਕਾਂ ਨੂੰ?
ਤੇ ਉਹ ਨਾ ਕਿ ਇੱਥੇ ਹਾਲਤ ਤਾਂ ਹਜੇ ਮਾੜੀ ਹੋ ਰਹੀ ਹੈ, ਕਿਉਂਕਿ ਪਾਣੀ ਵਧ ਹੀ ਰਿਹਾ ਤੇ ਹਜੇ ਵੀ ਕੋਈ ਪਤਾ ਨਹੀਂ, ਕਿਉਂਕਿ 20 ਦਿਨ ਤਾਂ ਸਾਨੂੰ ਇੱਥੇ ਹੋ ਗਿਆ ਲੱਗਿਆ ਨੂੰ। 11 ਤਰੀਕ ਨੂੰ ਇੱਥੇ ਅਸੀਂ ਸ਼ੁਰੂ ਕੀਤਾ ਸੀ ਤੇ 20 ਦਿਨ ਹੋ ਗਏ ਤੇ ਉਦੋਂ ਹਾਲਾਤ ਵਿਗੜੇ ਹੀ ਆ। ਪਰ ਜਿਹੜੀ ਚਾਹੀਦੀ ਵਾਲੀ ਗੱਲ ਤੁਸੀਂ ਕਿਹਾ, ਚਾਹੀਦੀ ਇਹਨਾਂ ਨੂੰ ਉਦੋਂ ਆ ਜਦੋਂ ਪਾਣੀ ਦਰਿਆ 'ਚ ਚੱਲ ਜਵੇ, ਉਦੋਂ ਇਹਨਾਂ ਨੂੰ ਕੁਛ ਚਾਹੀਦਾ। ਹੁਣ ਜਿਹੜੀ ਚੀਜ਼ ਚਾਹੀਦੀ ਆ, ਲੋੜ ਤੋਂ ਵੱਧ ਇੱਥੇ ਆ ਰਹੀ ਆ, ਰਾਸ਼ਨ ਪਾਣੀ ਆ ਰਿਹਾ।
ਰਾਸ਼ਨ ਪਾਣੀ ਬਹੁਤ ਆ ਗਿਆ।
ਹੁਣ ਤਾਂ ਉਹੀ ਆ, ਹੁਣ ਕੋਈ ਇੱਥੇ ਟਰਾਲੀ ਨਹੀਂ ਆ ਸਕਦੀ, ਇੱਥੇ ਗੱਡੀ ਨਹੀਂ ਆ ਸਕਦੀ, ਸਿਰਫ ਜਿੰਨੀਆਂ ਕੁ ਪੇਟੀਆਂ ਆਪਾਂ ਇਹਦੇ ਵਿੱਚ ਰੱਖਦੇ ਆ ਉਹ ਲਈ ਆਉਂਦੇ ਆ।
ਠੀਕ ਹੈ।
ਤੇ ਜਦੋਂ ਹੁਣ ਮਾਲ ਬਹੁਤ ਆ ਰਿਹਾ ਪਰ ਇਹਨਾਂ ਤੱਕ ਨਹੀਂ ਪਹੁੰਚ ਰਿਹਾ। ਤੇ ਇਹਨਾਂ ਵਿੱਚੋਂ ਤੁਸੀਂ ਦੇਖਿਆ 30% ਇੱਥੋਂ ਛੱਡ ਕੇ ਚਲੇ ਗਏ। ਉਹ ਪਤਾ ਨਹੀਂ ਕੋਈ ਮਾਸੀ ਕੋ ਬੈਠਾ, ਕੋਈ ਮਾਮੇ ਕੋ ਬੈਠਾ, ਕੋਈ ਭੂਆ ਕੋ ਬੈਠਾ, ਉਹਨਾਂ ਦਾ ਆਪਾਂ ਨੂੰ ਪਤਾ ਨਹੀਂ। ਅਸਲ ਹੈਲਪ ਇਹ ਹੈ ਕਿ ਜਦੋਂ ਇਹ ਦੁਬਾਰਾ ਘਰ ਚ ਆ ਜਾਣਗੇ, ਇੱਥੇ ਸੜਕਾਂ ਵੀ ਬਣੀਆਂ ਹੋਈਆਂ, ਸਾਰਾ ਕੁਝ ਹੈ, ਉਦੋਂ ਇਹਨਾਂ ਦੀ ਹੈਲਪ ਦੀ ਲੋੜ ਆ।
ਜਦੋਂ ਘਰਾਂ 'ਚ ਮਿੱਟੀ ਬੜੀ ਹੋਊਗੀ, ਉਹਨਾਂ ਨੇ ਰਹਿਣ ਬਸੇਰਾ ਬਣਾਉਣਾ।
ਇਹਨਾਂ ਦੀ ਤੇਲ ਦੀ ਲੋੜ ਆ, ਇਹਨਾਂ ਨੂੰ ਬੀਜ ਦੀ ਲੋੜ ਆ, ਇਹਨਾਂ ਨੂੰ ਪੱਧਰੇ ਕਰਾਉਣ ਦੀ ਲੋੜ ਆ, ਉਸ ਵੇਲੇ ਲੋੜ ਆ, ਇਹਨਾਂ ਨੂੰ ਬੰਨ ਦੁਬਾਰਾ ਲਾਉਣ ਦੀ ਲੋੜ ਆ, ਉਸ ਵੇਲੇ ਹੈਲਪ ਦੀ ਲੋੜ ਆ। ਇਸ ਵੇਲੇ ਜਿਹੜੀ ਹੈਲਪ ਆ, ਜਿੰਨੀ ਇਹਨਾਂ ਨੂੰ ਲੋੜ ਆ ਉਹ ਤੋਂ ਜ਼ਿਆਦਾ ਹੋ ਰਹੀ ਹੈ।
ਬੇਸ਼ੱਕ ਤੁਸੀਂ ਸਮਾਜ ਸੇਵੀ ਹੋ ਔਰ ਤੁਸੀਂ ਦੋਵੇਂ ਸਰਕਾਰੀ ਨੁਮਾਇੰਦੇ ਵੀ ਹੋ। ਸਰਕਾਰ ਦੇ ਨਾਲ ਲੋਕ ਗੁੱਸਾ ਕੱਢਦੇ ਆ, ਕਹਿੰਦੇ ਕਿ ਖੁਦਾਈ ਨਹੀਂ ਕਰਵਾਈ ਗਈ ਦਰਿਆ ਦੀ, ਕਰਵਾਉਣੀ ਚਾਹੀਦੀ ਸੀ ਬਰਸਾਤਾਂ ਤੋਂ ਪਹਿਲਾਂ, ਸਿਸਟਮ ਦੀ ਨਲਾਇਕੀ ਹੈ।
ਇਹ ਉਹ ਨਾ ਕਿ ਇਹ ਤਾਂ ਅਸੀਂ ਲੰਬੇ ਸਮੇਂ ਤੋਂ ਕਹਿ ਰਹੇ ਹਾਂ, ਕਿਉਂਕਿ ਜਦੋਂ ਚਾਹੇ ਸਤਲੁਜ ਹੋਵੇ, ਚਾਹੇ ਬਿਆਸ, ਚਾਹੇ ਚਿੱਟੀ ਵੇਈਂ, ਚਾਹੇ ਕਾਲੀ ਵੇਈਂ, ਜਦੋਂ ਵੀ ਦਰਿਆ ਵਗਦਾ ਆਪਣੇ ਨਾਲ ਮਿੱਟੀ ਲੈ ਕੇ ਆਉਂਦਾ ਤੇ ਪਾਣੀ ਜਿਹੜਾ ਹੈਗਾ ਆਪਾਂ ਰਾਜਸਥਾਨ ਨੂੰ ਦੇ ਦਿੰਦੇ ਆ ਤੇ ਜਿਹੜੀ ਮਿੱਟੀ ਆ ਉਹ ਰੁਕਦੀ ਜਾਂਦੀ ਹੈ। ਡੀਸਿਲਟਿੰਗ ਹੋਣ ਵਾਲੀ ਆ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਕਿਹਾ ਸੀ ਇਹਦੀ ਡੀਸਿਲਟਿੰਗ ਹੋ ਜਾਏ, ਕਿਉਂਕਿ ਉਹ ਜਿਹੜੀ ਪਾਣੀ ਵਾਲੀ ਸਪੇਸ ਆ ਉਹ ਤਾਂ ਮਿੱਟੀ ਨਾਲ ਭਰੀ ਹੋਈ ਆ। ਸੋ ਇਸ ਵਾਸਤੇ ਜਿਹੜਾ ਹੈਗਾ ਇਹਨੂੰ ਡੀਸਿਲਟਿੰਗ ਦੀ ਲੋੜ ਆ, ਉਹ ਹੋ ਜਾਏ ਤਾਂ ਇਹਦਾ ਜਿਹੜਾ ਹੈਗਾ ਬਹੁਤ ਬਚਾਅ ਹੋ ਸਕਦਾ। ਮਾਈਕ ਮੂਹਰੇ ਫੜ ਕੇ ਕਹਿ ਦਈਏ ਅਸੀਂ ਕੱਲ ਨੂੰ ਕਰ ਦਾਂਗੇ, ਕੁਦਰਤ ਮੂਹਰੇ ਪੱਕਾ ਪ੍ਰਬੰਧ ਕੋਈ ਨਹੀਂ ਹੁੰਦਾ।
ਕੋਈ ਸ਼ੱਕ ਨਹੀਂ ਆ, ਪਰ ਬੰਨ ਟੁੱਟਣਾ ਹਰ ਵਾਰ।
ਬਾਕੀ ਉਹਦੇ ਵਾਸਤੇ 100% ਸਾਨੂੰ ਜ਼ੋਰ ਲਾਉਣਾ ਚਾਹੀਦਾ ਕਿ ਜਿਹੜੀਆਂ ਕਸਰਾਂ ਵਾ ਉਹ ਨਾ ਰਹਿਣ। ਜੇ ਕਸਰਾਂ ਇਹਦੇ ਵਿੱਚ ਡੀਸਿਲਟਿੰਗ ਵਾਲੀ ਹੈ, ਇਧਰ ਵੀ ਸਤਲੁਜ ਵੀ ਹੈ, ਦੋਨੋਂ ਹੀ ਡੀਸਿਲਟਿੰਗ ਹੋ ਜਾਏ।
ਕਿਹੜੀਆਂ ਕਸਰਾਂ ਨੇ, ਦੱਸ ਦਿਓ ਇੱਕ ਵਾਰ। ਠੀਕ ਹੈ।
ਦੂਸਰਾ ਜਿਹੜੇ ਆ ਬੰਨ ਮਜ਼ਬੂਤ ਹੋ ਜਾਣ ਤੇ ਬਾਕੀ ਜਿਹੜਾ ਹੈਗਾ ਵਾ ਇੱਥੇ ਦੇ ਲੋਕ ਤਾਂ 100% ਆਪ ਲੱਗੇ ਹੋਏ ਆ। ਜੇਕਰ ਇਹਨਾਂ ਦੇ ਨਾਲ ਇਹਨਾਂ ਦੀ ਹੈਲਪ ਕੀਤੀ ਜਾਵੇ ਤੇ ਬਹੁਤ ਕੁਝ ਜਿਹੜਾ ਹੈਗਾ, ਜਿਹੜਾ ਸਰਕਾਰ ਨੂੰ ਜਾਂ ਸਿਸਟਮ ਨੂੰ ਨਹੀਂ ਪਤਾ, ਲੋਕਾਂ ਨੂੰ ਪਤਾ। ਲੋਕਾਂ ਦੀ ਤਕਲੀਫ ਕੀ ਆ, ਅਸੀਂ ਲੋਕਾਂ ਦੀ ਗੱਲ ਸੁਣ ਕੇ ਉਹ ਕਰੀਏ, ਕਿਉਂਕਿ ਜਿੰਨੇ ਵੀ ਅਸੀਂ ਇੱਥੇ ਏਰੀਏ 'ਚ ਫਿਰਦੇ ਆ ਜਾਂ ਜਿੰਨਾ ਵੀ ਕੰਮ ਕਰਦੇ ਆ, ਕਿਉਂਕਿ ਜਿੰਨਾ ਲੋਕਾਂ ਨੂੰ ਪਤਾ ਹੁੰਦਾ, ਜਿੰਨਾ ਲੋਕਾਂ ਨੇ ਹੰਢਾਇਆ, ਓਨਾ ਹੋ ਸਕਦਾ ਕਿ ਦੂਸਰੇ ਦੇ ਨਹੀਂ ਹੋਵੇ। ਪਰ ਅਸੀਂ ਹਰ ਚੀਜ਼ ਦੇ ਨਾਲ ਆ, ਇਹਨਾਂ ਦੇ ਨਾਲ ਆ। ਸਰਕਾਰ ਜਿਹੜਾ ਹੈਗਾ ਮੂਹਰੇ ਆ ਕੇ ਇਹਨਾਂ ਦੀ ਬਾਂਹ ਫੜੇ ਤੇ ਇਹਨਾਂ ਦੇ ਮਸਲੇ ਹੱਲ ਹੋ ਸਕਦੇ ਆ। ਤੇ 100% ਜੇ ਕਹੋ ਵੀ, ਕਿਉਂਕਿ ਬਾਰਿਸ਼ ਦਾ ਕੀ ਪਤਾ, ਪਿਛਲੇ ਸਾਲ ਕੁਝ ਵੀ ਨਹੀਂ ਹੋਇਆ।
ਬਿਲਕੁਲ ਠੀਕ ਹੈ।
ਪਿਛਲੇ ਸਾਲ ਸਾਰਾ ਕੁਝ ਰਹਿ ਗਿਆ, ਐਤਕੀ ਮੀਂਹ ਪੈ ਗਿਆ, ਜ਼ਿਆਦੀਆਂ ਬਾਰਿਸ਼ਾਂ ਹੋ ਗਈਆਂ, ਸਾਰਾ ਕੁਝ ਜਿਹੜਾ ਹੈਗਾ, ਕਿਉਂਕਿ ਇਹ ਜਿਹੜੀ ਕੋਈ ਵੀ ਚੀਜ਼ ਹੈ, ਜੇ ਨਹੀਂ ਬਾਰਿਸ਼ ਪਿਆ ਤੇ ਸਾਰਾ ਕੁਝ ਸਫਲ ਆ, ਤੇ ਜੇ ਬਾਰਿਸ਼ ਪੈ ਗਈ ਸਾਰਾ ਕੁਝ ਢਕਿਆ ਜਾਣਾ। ਮਿਹਨਤ ਤਾਂ ਹਰ ਵੇਲੇ ਹੁੰਦੀ ਆ, ਪਰ ਓਨੀ ਨਹੀਂ ਹੁੰਦੀ ਜਿੰਨੀ ਸਾਨੂੰ ਚਾਹੀਦੀ ਆ, ਜਿੰਨੀ, ਕਿਉਂਕਿ ਜਿਹੜੇ ਬੰਨ ਆ, ਕੋਈ ਵੀ ਬੰਨ ਉੱਪਰੋਂ ਨਹੀਂ ਡਿੱਗਦਾ, ਸਾਰੇ ਪੈਰ ਨਿਕਲਦੇ, ਉੱਥੇ ਨੋਚਾਂ ਚਾਹੀਦੀਆਂ ਲੱਗਣੀਆਂ, ਪੱਥਰ ਚਾਹੀਦਾ ਲੱਗਣਾ।
ਜੀ।
ਕਿਉਂਕਿ ਕੋਈ ਬੰਨ ਤੁਸੀਂ ਦੇਖੋਗੇ ਨਾ ਵੀ ਜਿੰਨੇ ਛੋਟੇ ਬੰਨ ਟੁੱਟੇ ਆ, ਕੋਈ ਉੱਪਰ ਦੀ ਪਾਣੀ ਹੋ ਕੇ ਨਹੀਂ ਲੰਘਿਆ।
ਬਿਲਕੁਲ ਠੀਕ।
ਸਿਰਫ ਇਹ ਹੈ ਕਿ ਪਾਣੀ ਜਿਹੜਾ ਹੈਗਾ ਥੱਲਿਓਂ ਪੈਰ ਕੱਢਦਾ, ਜਿਹੜੀ ਥੱਲੇ ਰੇਤਾ।
ਥੱਲੇ ਰੇਤਾ ਹੈ।
ਤੇ ਹੁਣ ਵੀ ਇੱਥੋਂ ਵੀ ਬੰਨ ਜਿਹੜਾ ਟੁੱਟਿਆ, ਬੰਨ ਟੁੱਟਿਆ ਇੱਥੋਂ, ਉਦਣ ਉਧਰੋਂ ਟੁੱਟਿਆ ਸੀਗਾ। ਇੱਥੇ ਅਸੀਂ ਇਹਨਾਂ ਕੋਲ ਆਏ, ਰੋਟੀ ਦੇ ਕੇ ਗਏ ਆ।
ਜੀ।
ਉਦੋਂ ਇਹ ਯਤਨ ਕਰਦੇ ਸੀ ਵੀ ਇੱਥੋਂ ਇਹਨਾਂ ਨੂੰ ਦੀਂਹਦਾ ਸੀ ਢਾਹ ਲੱਗੀ ਹੋਈ ਆ, ਦਰਖਤ ਵੱਢ ਵੱਢ ਕੇ ਸਿੱਟ ਰਹੇ ਸੀ ਇਹਦੇ ਵਿੱਚ, ਪਰ ਉਹ ਨਹੀਂ ਬਚਿਆ, ਟੁੱਟ ਗਿਆ। ਇਹਦੇ ਨਾਲ ਦੋ ਤਿੰਨ ਘਰ ਤਾਂ ਰੁੜ੍ਹ ਹੀ ਗਏ ਪਰੇ ਜਾ ਕੇ। ਹੁਣ ਆਪਾਂ ਜਿੱਥੇ ਆ ਰਹੇ ਹਾਂ, ਪਾਣੀ ਦਾ ਪੂਰਾ ਵਹਾਅ ਆ ਦੇਖੋ ਨਾ।
ਇਹ 5-5 ਫੁੱਟ ਪਾਣੀ ਹੋਊਗਾ?
ਇੱਥੇ ਜ਼ਿਆਦਾ ਹੋਊਗਾ ਤੇ ਪਰ ਜਿੱਥੇ ਰੇਤਾ ਵਾ ਉੱਥੇ ਘੱਟ ਆ, ਉੱਥੇ ਉਹ ਉੱਚਾ ਹੋਈ ਜਾਂਦਾ ਨਾ।
ਜੇ ਮੀਂਹ ਨਹੀਂ ਪੈਂਦਾ ਬਾਬਾ ਜੀ, ਹੁਣ 2-4 ਦਿਨ ਬਚਤ ਹੁੰਦੀ ਹੈ, ਤਾਂ ਫੇਰ ਕਿੰਨੇ ਕੁ ਦਿਨਾਂ 'ਚ ਤੁਹਾਨੂੰ ਲੱਗਦਾ ਕਿ ਸਥਿਤੀ ਜਿਹੜੀ ਹੈ ਪਾਣੀ ਘਟ ਜਾਊਗਾ?
ਕਿਉਂਕਿ ਲੱਖ ਕਿਊਸਕ ਤੋਂ ਉੱਪਰ ਤਾਂ ਰੈਗੂਲਰ ਛੱਡੀ ਜਾ ਰਿਹਾ ਨਾ, ਤੇ ਮਗਰੋਂ ਪਾਣੀ ਜਦੋਂ ਬੰਦ ਹੋਊਗਾ, ਉਦੋਂ ਮਗਰੋਂ ਇਹਦਾ ਜਿਹੜੇ ਪਾਣੀ ਬਾਹਰ ਚੜਿਆ ਹੋਇਆ ਉਹ ਉਤਰੂਗਾ ਤੇ ਹੌਲੀ ਹੌਲੀ ਜਾ ਕੇ ਇਹਨੂੰ ਹਜੇ ਘੱਟੋ ਘੱਟ ਮਹੀਨੇ ਤੋਂ ਵੱਧ ਟਾਈਮ ਲੱਗੂਗਾ।
ਜਿੰਨਾ ਚਿਰ ਮਗਰੋਂ ਪਾਣੀ ਨਹੀਂ ਬੰਦ ਹੁੰਦਾ। ਬਹੁਤ ਮਿਹਰਬਾਨੀ। ਤਾਂ ਮਹੀਨੇ ਤੋਂ ਵੱਧ ਦਾ ਸਮਾਂ ਲੱਗਣਾ ਹੈ। ਸੰਤ ਬਲਵੀਰ ਸਿੰਘ ਸੀਚੇਵਾਲ ਹੋਰਾਂ ਨੇ ਹੁਣੇ ਗੱਲ ਕਹੀ ਹੈ। ਵਾਰ-ਵਾਰ ਅਸੀਂ ਇੱਕੋ ਅਪੀਲ ਕਰ ਰਹੇ ਹਾਂ ਕਿ ਖਾਣ ਪੀਣ ਦੇ ਰਾਸ਼ਨ ਤੇ ਕੱਲਾ ਜ਼ੋਰ ਨਾ ਦਈਏ ਆਪਾਂ। ਚੀਜ਼ਾਂ ਡੰਪ ਕਰਕੇ ਸਟੋਰ ਕਰਕੇ ਰੱਖਣ ਦਾ ਕੋਈ ਫਾਇਦਾ ਨਹੀਂ ਹੈ। ਸਭ ਤੋਂ ਇੰਪੋਰਟੈਂਟ ਇਹ ਹੈ ਕਿ
ਕਿੰਨਾ ਕਿੰਨਾ ਕੁਛ ਉੱਥੇ ਢੇਰ ਲੱਗੇ ਹੋਏ ਆ।
ਪੁਲ ਭਰਿਆ।
ਕਿਉਂਕਿ ਹਾਂ, ਉਹ ਪਿੱਛੇ ਵੀ ਜਿਹੜੀ ਹੈਗੀ ਹੈ, ਕਿਉਂਕਿ ਜਿਹੜਾ ਇੱਥੇ ਆਇਆ ਸੀ, ਜਿਸ ਦਿਨ ਤੋਂ ਆਏ ਆ, ਪਹਿਲੇ ਦਿਨ ਤੋਂ ਅਸੀਂ ਇਹਨਾਂ ਨੂੰ ਕੋਈ ਨੂੰ ਵੀ ਕੋਈ ਚੀਜ਼ ਤੋਂ ਜਿਹੜੀ ਹੈਗੀ ਆ ਲੋੜ ਆ, ਅਸੀਂ ਅਪੀਲ ਕਰਦੇ ਰਹੇ ਆ, ਪੱਠਿਆਂ ਦੀ ਲੀਡ, ਹਰ ਚੀਜ਼ ਆ, ਪਰ ਲੋਕਾਂ ਨੇ ਬਹੁਤ ਜਿਹੜੀ ਦਿਲ ਦਰਿਆ ਦਿਲੀ ਦਿਖਾਈ, ਹਰ ਦਿਲ ਖੋਲ ਕੇ ਆ ਰਿਹਾ। ਪਰ ਅਸੀਂ ਕਹਿੰਦੇ ਇਹਨਾਂ ਦੀ ਹਮਦਰਦੀ ਆ, ਥੋੜੇ ਦਿਨਾਂ 'ਚ ਮੁੱਕ ਨਾ ਜਾਵੇ।
ਮੁੱਕ ਨਾ ਜਾਵੇ।
ਇਹਨਾਂ ਨੂੰ ਲੋੜ ਚਿਰ ਤੱਕ ਆ। ਉਹ ਇਹ ਹੈ ਕਿ ਇੱਕ ਤਾਂ ਇਹਦੇ ਪੁਖਤਾ ਪ੍ਰਬੰਧ ਵਾਸਤੇ ਆਪਾਂ ਇਹਨਾਂ ਦੇ ਨਾਲ ਖੜੀਏ, ਦੂਸਰਾ ਇਹ ਹੈ ਕਿ ਇਹਨਾਂ ਦਾ 15-20 ਦਿਨਾਂ ਮਗਰੋਂ ਪਾਣੀ ਜਿੱਦਣ ਲਿੱਥ ਜੂਗਾ, ਉਦੋਂ ਤੁਸੀਂ ਆਪ ਘਰਾਂ 'ਚ ਜਾ ਕੇ ਕੀ ਕਿਸੇ ਦਾ ਨੁਕਸਾਨ ਹੋਇਆ, ਕੀ ਕਰਨਾ ਚਾਹੁੰਦੇ ਆ, ਕਿਸੇ ਦਾ ਘਰ ਬਣਾਉਣਾ ਚਾਹੁੰਦੇ ਆ, ਕਿਸੇ ਨੂੰ ਤੁਸੀਂ ਜਿਹੜੀ ਹੈਗੀ ਆ ਪਸ਼ੂ ਲੈ ਕੇ ਦੇਣਾ ਚਾਹੁੰਦੇ ਆ, ਕਿਸੇ ਦੇ ਤੁਸੀਂ ਮੋਟਰ ਲਵਾ ਕੇ, ਕਿਸੇ ਦਾ ਤੁਸੀਂ ਜਿਹੜਾ ਹੈਗਾ ਪੈਲੀ ਬਣਾਉਣੇ ਚਾਹੁੰਦੇ ਆ, ਉਹਨੂੰ ਤੇਲ, ਜਿਹਨਾਂ ਕੋਲ ਟਰੈਕਟਰ ਹੈਗੇ ਉਹਨਾਂ ਨੂੰ ਤੇਲ ਦੇ ਦਿਓ।
ਪਸ਼ੂ ਲੈ ਕੇ ਦੇਣਾ ਕਿਸੇ ਨੂੰ ਮੋਟਰ ਲਵਾ ਕੇ ਦੇਣਾ ਆਹ ਹਾੜੀ ਦੀ ਤਿਆਰੀ ਲਈ ਉਹਨਾਂ ਨੂੰ ਪੈਸੇ ਚਾਹੀਦੇ ਆ।
ਹਾਂ, ਚਾਹੀਦੇ ਆ ਜਿਹੜੀ।
ਸਾਉਣੀ ਤਾਂ ਰੁਲ ਗਈ ਸਾਰੀ।
ਹਾਂ, ਉਹਦੇ ਵਾਸਤੇ ਉਹ ਜਿਹੜੀ ਚੀਜ਼ ਦੇ ਉੱਤੇ ਆ, ਇਹ ਇਕੱਲੇ ਬਿਸਕੁਟਾਂ ਦੇ ਨਾਲ ਗੱਲ ਨਹੀਂ, ਬਿਸਕੁਟ ਬਹੁਤ ਆ।
ਬਿਲਕੁਲ ਠੀਕ ਹੈ, ਬਹੁਤ ਬਹੁਤ ਧੰਨਵਾਦ। ਵਾਕਈ ਗੱਲ ਠੀਕ ਹੀ ਹੈ ਕਿ ਇਕੱਲੇ ਬਿਸਕੁਟਾਂ ਦੇ ਨਾਲ, ਬ੍ਰੈਡਾਂ ਦੇ ਨਾਲ, ਰਸਾਂ ਦੇ ਨਾਲ, ਰਾਸ਼ਨ ਦੇ ਨਾਲ ਗੱਲ ਨਹੀਂ ਬਣਨੀ ਹੈ। ਬਹੁਤ ਧੰਨਵਾਦ ਹੈ ਸਾਰੇ ਲੋਕਾਂ ਦਾ ਜਿਹੜੇ ਇਹ ਉੱਦਮ ਵੀ ਕਰ ਰਹੇ ਨੇ ਕਿ ਲੋਕਾਂ ਦੇ ਖਾਣ ਦੇ ਲਈ ਸਮਾਨ ਦਾ ਪ੍ਰਬੰਧ ਕਰ ਰਹੇ ਨੇ। ਪਰ ਇੰਪੋਰਟੈਂਟ ਗੱਲ ਇਹ ਹੈ ਕਿ ਕੰਮ ਜਿਹੜਾ 15-20 ਦਿਨਾਂ ਬਾਅਦ ਵੀ ਸ਼ੁਰੂ ਹੋਣਾ, ਕਿਉਂਕਿ ਜਦੋਂ ਪਾਣੀ ਉਤਰੇਗਾ ਤਾਂ ਉਦੋਂ ਸਥਿਤੀ ਹੋਰ ਗੰਭੀਰ ਹੋਵੇਗੀ। ਘਰਾਂ ਚੋਂ ਜਿਹੜਾ ਚਿੱਕੜ ਆ ਉਹ ਬਾਹਰ ਕੱਢਣ ਦੇ ਲਈ, ਮੁੜ ਵਸੇਬੇ ਦੇ ਲਈ, ਪਸ਼ੂ ਧਨ ਦੀ ਮਦਦ ਦੇ ਲਈ, ਇਹ ਸਾਰੀਆਂ ਚੀਜ਼ਾਂ ਬਾਅਦ 'ਚ ਵੀ ਹੋਣੀਆਂ ਨੇ। ਸੋ ਜਿਹੜੇ ਦਾਨੀ ਸੱਜਣ, ਸਮਾਜ ਸੇਵੀ ਹਾਲੇ ਇੰਤਜ਼ਾਰ ਕਰ ਰਹੇ ਨੇ ਤੇ ਉਤਸੁਕ ਨੇ ਕਿ ਅਸੀਂ ਵੀ ਫਲੱਡ ਦੇ ਵਿੱਚ ਸੇਵਾ ਕਰੀਏ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਵੱਡੇ ਪੱਧਰ ਤੇ ਸਮਾਜ ਸੇਵੀ ਸੰਸਥਾਵਾਂ ਗਰਾਊਂਡ ਤੇ ਹੈਗੀਆਂ ਨੇ ਔਰ ਉਹ ਸਫੀਸ਼ੀਐਂਟ ਨੇ। ਤੁਸੀਂ ਇੰਤਜ਼ਾਰ ਕਰੋ, ਪਾਣੀ ਥੱਲੇ ਉਤਰੇ ਤਾਂ ਜੋ ਲੋਕਾਂ ਦੀ ਮਦਦ ਜਿਹੜੀ ਹੈ ਉਹ ਮੁੜ ਵਸੇਬੇ ਦੇ ਲਈ ਹੋ ਸਕੇ। ਕੈਮਰਾਮੈਨ ਸਤਨਾਮ ਸਿੰਘ ਦੇ ਨਾਲ ਰਮਨਦੀਪ ਸਿੰਘ ਸੋਢੀ, jagbani ਟੀਵੀ, ਸੁਲਤਾਨਪੁਰ ਲੋਧੀ।